ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਇਤਿਹਾਸ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕਾਂ ਨੇ ਆਪਣੇ ਧਰਮ, ਆਪਣੇ ਵਿਸ਼ਵਾਸ ਜਾਂ ਕਹਿ ਲਓ ਆਪਣੇ ਦੇਸ਼ ਲਈ ਜਾਨਾਂ ਵਾਰੀਆਂ ਹਨ।
ਹਾਂਜੀ, ਬਿਲਕੁਲ। ਇਹ ਕਹਾਣੀਆਂ ਸਾਨੂੰ ਪ੍ਰੇਰਿਤ ਵੀ ਕਰਦੀਆਂ ਨੇ।
ਪਰ ਇੱਕ ਸਵਾਲ ਹੈ ਜੋ ਸੋਚਣ ਲਈ ਮਜਬੂਰ ਕਰਦਾ ਹੈ। ਕੀ ਕਦੇ ਕਿਸੇ ਨੇ ਕਿਸੇ ਦੂਸਰੇ ਦੇ ਧਰਮ ਦੀ ਰੱਖਿਆ ਲਈ ਆਪਣਾ ਸਿਰ ਕੁਰਬਾਨ ਕੀਤਾ ਹੈ?
ਖਾਸ ਕਰਕੇ ਉਸ ਧਰਮ ਲਈ ਜਿਸ ਦੇ ਸਿਧਾਂਤਾਂ ਨਾਲ ਸ਼ਾਇਦ
ਹਾਂ, ਸ਼ਾਇਦ ਉਹ ਸਹਿਮਤ ਵੀ ਨਾ ਹੋਣ। ਅੱਜ ਆਪਾਂ ਡਾਕਟਰ ਓਂਕਾਰ ਸਿੰਘ ਦੇ ਲੇਖ ਦੇ ਆਧਾਰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਸੇ ਲਾਸਾਨੀ ਸ਼ਹਾਦਤ ਤੇ ਇੱਕ ਡੂੰਘੀ ਗੱਲਬਾਤ ਕਰਾਂਗੇ।
ਬਿਲਕੁਲ, ਤੇ ਮਕਸਦ ਸਿਰਫ ਇਤਿਹਾਸ ਦੁਹਰਾਣਾ ਨਹੀਂ, ਸਗੋਂ ਇਹ ਸਮਝਣਾ ਹੈ ਕਿ ਇਹ ਘਟਨਾ ਮਨੁੱਖੀ ਇਤਿਹਾਸ ਵਿੱਚ ਇੰਨੀ ਵਿਲੱਖਣ ਕਿਉਂ ਹੈ।
ਨਹੀਂ, ਬਿਲਕੁਲ ਨਹੀਂ।
ਇਹ ਅ, ਮਨੁੱਖੀ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਬਿਆਨ ਹੈ।
ਠੀਕ ਹੈ, ਆਓ ਫਿਰ ਇਸ ਨੂੰ ਖੋਲ੍ਹ ਕੇ ਸਮਝਦੇ ਹਾਂ। ਇਸ ਮਹਾਨ ਕੁਰਬਾਨੀ ਤੱਕ ਪਹੁੰਚਣ ਤੋਂ ਪਹਿਲਾਂ ਸਾਨੂੰ ਉਸ ਸ਼ਖਸੀਅਤ ਨੂੰ ਸਮਝਣਾ ਪਵੇਗਾ। ਗੁਰੂ ਤੇਗ ਬਹਾਦਰ ਸਾਹਿਬ ਕੌਣ ਸਨ?
ਹੂੰ
ਲੇਖ ਦੱਸਦਾ ਹੈ ਕਿ ਉਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸੁਪੁੱਤਰ ਸਨ।
ਜਿਨ੍ਹਾਂ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸੀ।
ਹਾਂ, ਸੰਤ ਤੇ ਸਿਪਾਹੀ ਦਾ ਸੁਮੇਲ।
ਪਰ ਇੱਥੇ ਇੱਕ ਬਹੁਤ ਹੀ ਮਤਲਬ ਦਿਲਚਸਪ ਗੱਲ ਹੈ, ਉਹਨਾਂ ਦਾ ਬਚਪਨ ਦਾ ਨਾਮ ਤਿਆਗਮਲ ਸੀ।
ਹੂੰ ਤੇ ਸਿਰਫ ਤੇਰਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਕਰਤਾਰਪੁਰ ਦੀ ਜੰਗ ਵਿੱਚ ਅਜਿਹੀ ਬਹਾਦਰੀ ਦਿਖਾਈ ਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਦਾ ਨਾਮ ਹੀ ਬਦਲ ਦਿੱਤਾ।
ਅੱਛਾ। ਤੇਗ ਬਹਾਦਰ ਰੱਖ ਦਿੱਤਾ, ਮਤਲਬ ਤਲਵਾਰ ਦਾ ਧਣੀ।
ਬਿਲਕੁਲ।
ਹਾਂ, ਤੇ ਇਹੀ ਨਾਮ ਫਿਰ ਉਹਨਾਂ ਦੀ ਪੂਰੀ ਜ਼ਿੰਦਗੀ ਦਾ ਇੱਕ ਤਰ੍ਹਾਂ ਨਾਲ ਸਾਰ ਬਣ ਗਿਆ। ਪਰ ਇੱਥੇ ਇੱਕ ਗੱਲ ਸੋਚਣ ਵਾਲੀ ਹੈ।
ਕੀ?
ਇੱਕ ਪਾਸੇ ਤੇਰਾਂ ਸਾਲ ਦੀ ਉਮਰ ਵਿੱਚ ਇੱਕ ਮਹਾਨ ਯੋਧਾ ਸਾਬਤ ਹੁੰਦੇ ਨੇ, ਪਰ ਫਿਰ ਆਪਣੇ ਪਿਤਾ ਦੇ ਹੁਕਮ ਨਾਲ ਉਹ ਅਗਲੇ ਵੀਹ ਸਾਲ ਬਾਬਾ ਬਕਾਲਾ ਵਿਖੇ ਇੱਕ ਭੋਰੇ ਵਿੱਚ ਬੈਠ ਕੇ ਤਪੱਸਿਆ ਕਰਦੇ ਹਨ।
ਹਾਂ, ਇਹ ਦੋਵੇਂ ਚੀਜ਼ਾਂ ਇੱਕ ਦੂਜੇ ਤੋਂ ਬਿਲਕੁਲ ਉਲਟ ਲੱਗਦੀਆਂ ਨੇ, ਇੱਕ ਯੋਧਾ ਤੇ ਇੱਕ ਤਪਸਵੀ।
ਇਹੀ ਤਾਂ ਸਵਾਲ ਹੈ।
ਇਸ ਨੂੰ ਕਿਵੇਂ ਸਮਝਿਆ ਜਾਵੇ?
ਦੇਖੋ, ਲੇਖਕ ਇਸ ਨੂੰ ਇੱਕ ਸੁਮੇਲ ਦੇ ਤੌਰ ਤੇ ਦੇਖਦਾ ਹੈ। ਇਹ ਕੋਈ ਵਿਰੋਧਾਭਾਸ ਨਹੀਂ, ਸਗੋਂ ਇੱਕ ਸੰਪੂਰਨ ਸ਼ਖਸੀਅਤ ਦੀ ਤਿਆਰੀ ਸੀ।
ਤਿਆਰੀ।
ਹਾਂ, ਵੀਹ ਸਾਲਾਂ ਦੀ ਤਪੱਸਿਆ ਦੁਨੀਆ ਤੋਂ ਦੂਰੀ ਨਹੀਂ ਸੀ, ਸਗੋਂ ਅੰਦਰੂਨੀ ਸ਼ਕਤੀ ਨੂੰ ਅ, ਮਜ਼ਬੂਤ ਕਰਨਾ ਸੀ। ਉਹਨਾਂ ਦੀ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਉਹ ਦੱਸਦੀ ਹੈ।
ਉਹਨਾਂ ਦੇ ਸ਼ਲੋਕ।
ਹਾਂ, ਉਹਨਾਂ ਦੇ ਸ਼ਲੋਕ ਵੈਰਾਗ ਦੀ ਗੱਲ ਕਰਦੇ ਨੇ। ਸੋ ਇੱਕ ਪਾਸੇ ਤਲਵਾਰ ਦੀ ਬਹਾਦਰੀ ਸੀ ਤੇ ਦੂਜੇ ਪਾਸੇ ਅਧਿਆਤਮਿਕਤਾ ਦੀ ਉਹ ਡੂੰਘਾਈ, ਜੋ ਕਿਸੇ ਵੀ ਡਰ ਤੋਂ ਪਰੇ ਲੈ ਜਾਂਦੀ ਹੈ।
ਮਤਲਬ ਆਉਣ ਵਾਲੀ ਕੁਰਬਾਨੀ ਲਈ ਇਹ ਦੋਵੇਂ ਚੀਜ਼ਾਂ ਜ਼ਰੂਰੀ ਸਨ।
ਬਿਲਕੁਲ ਜ਼ਰੂਰੀ।
ਇਹ ਬਹੁਤ ਦਿਲਚਸਪ ਨੁਕਤਾ ਹੈ। ਅੱਛਾ, ਫਿਰ ਤਰਤਾਲੀ ਸਾਲ ਦੀ ਉਮਰ ਵਿੱਚ ਉਹ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਹਨ। ਪਰ ਸਫ਼ਰ ਇੱਥੇ ਵੀ ਸੌਖੇ ਨਹੀਂ ਸੀ।
ਹੂੰ
ਲੇਖ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਹੈ ਕਿ ਜਦੋਂ ਉਹ ਹਰੀਮੰਦਰ ਸਾਹਿਬ ਗਏ ਤਾਂ ਉੱਥੋਂ ਦੇ ਪੁਜਾਰੀਆਂ, ਮਤਲਬ ਮਸੰਦਾਂ ਨੇ ਦਰਵਾਜ਼ੇ ਹੀ ਬੰਦ ਕਰ ਲਏ। ਇਹ ਕਿਉਂ?
ਇਹ ਘਟਨਾ ਸਿਰਫ ਇੱਕ ਇਤਿਹਾਸਿਕ ਵੇਰਵਾ ਨਹੀਂ, ਸਗੋਂ ਇੱਕ ਬਹੁਤ ਵੱਡੀ ਚੇਤਾਵਨੀ ਹੈ।
ਅੱਛਾ।
ਮਸੰਦ ਸਿਸਟਮ ਬਣਾਇਆ ਤਾਂ ਚੰਗੇ ਕੰਮ ਲਈ ਸੀ, ਸਿੱਖੀ ਦੇ ਪ੍ਰਚਾਰ ਲਈ, ਪਰ ਸਮੇਂ ਦੇ ਨਾਲ ਇਹ ਲੋਕ ਭ੍ਰਸ਼ਟ ਹੋ ਗਏ। ਉਹਨਾਂ ਨੂੰ ਡਰ ਸੀ ਕਿ ਗੁਰੂ ਸਾਹਿਬ ਦੇ ਆਉਣ ਨਾਲ ਉਹਨਾਂ ਦੀ ਤਾਕਤ, ਉਹਨਾਂ ਦੀ ਆਮਦਨ ਖਤਮ ਹੋ ਜਾਵੇਗੀ।
ਮਤਲਬ ਬਾਹਰੀ ਦੁਸ਼ਮਣ ਔਰੰਗਜ਼ੇਬ ਦਾ ਸਾਹਮਣਾ ਕਰਨ ਤੋਂ ਪਹਿਲਾਂ ਆਪਣੇ ਹੀ ਘਰ ਦੇ ਅੰਦਰ।
ਹਾਂ, ਅੰਦਰੂਨੀ ਭ੍ਰਿਸ਼ਟਾਚਾਰ ਦਾ ਸਾਹਮਣਾ ਕਰਨਾ ਪਿਆ।
ਤਾਂ ਫਿਰ ਇਸ ਦਾ ਕੀ ਮਤਲਬ ਹੋਇਆ? ਕੀ ਇਹ ਇੱਕ ਝਟਕਾ ਸੀ?
ਮੈਂ ਇਸ ਨੂੰ ਝਟਕੇ ਦੀ ਬਜਾਏ ਉਹਨਾਂ ਦੀ ਦੂਰਅੰਦੇਸ਼ੀ ਕਹਾਂਗੀ।
ਦੂਰਅੰਦੇਸ਼ੀ ਕਿਵੇਂ?
ਉਹਨਾਂ ਨੇ ਮਸੰਦਾਂ ਨਾਲ ਸਿੱਧੀ ਲੜਾਈ ਨਹੀਂ ਕੀਤੀ। ਇਸ ਦੀ ਬਜਾਏ ਉਹਨਾਂ ਨੇ ਇੱਕ ਬਿਲਕੁਲ ਨਵਾਂ ਕੇਂਦਰ ਸਥਾਪਿਤ ਕਰਨ ਦਾ ਫੈਸਲਾ ਕੀਤਾ।
ਅੱਛਾ, ਚੱਕ ਨਾਨਕੀ।
ਹਾਂ, ਸੋਲਾਂ ਸੌ ਛਿਆਹਠ ਵਿੱਚ ਮਾਖੋਵਾਲ ਪਿੰਡ ਦੀ ਜ਼ਮੀਨ ਖਰੀਦੀ ਤੇ ਇੱਕ ਨਵਾਂ ਸ਼ਹਿਰ ਵਸਾਇਆ, ਜੋ ਬਾਅਦ ਵਿੱਚ ਅਨੰਦਪੁਰ ਸਾਹਿਬ ਬਣਿਆ।
ਤੇ ਇਹੀ ਸ਼ਹਿਰ ਫਿਰ ਖਾਲਸੇ ਦੀ ਸਿਰਜਣਾ ਦਾ ਕੇਂਦਰ ਬਣਿਆ। ਵਾਹ!
ਬਿਲਕੁਲ, ਮਤਲਬ ਇੱਕ ਸਮੱਸਿਆ ਨੂੰ ਇੱਕ ਮੌਕੇ ਵਿੱਚ ਬਦਲ ਦਿੱਤਾ।
ਸਹੀ ਗੱਲ ਹੈ। ਚਲੋ ਹੁਣ ਕਹਾਣੀ ਦੇ ਸਭ ਤੋਂ ਅਹਿਮ ਮੋੜ ਤੇ ਆਉਂਦੇ ਹਾਂ, ਔਰੰਗਜ਼ੇਬ ਦਾ ਰਾਜ।
ਹੂੰ ਤੇ ਉਸ ਦੀ ਕੱਟੜ ਨੀਤੀ।
ਲੇਖ ਦੱਸਦਾ ਹੈ ਕਿ ਉਸਨੇ ਪੂਰੇ ਭਾਰਤ ਨੂੰ ਇਸਲਾਮ ਵਿੱਚ ਬਦਲਣ ਦੀ ਯੋਜਨਾ ਬਣਾਈ ਤੇ ਸ਼ੁਰੂਆਤ ਕਸ਼ਮੀਰ ਤੋਂ ਕੀਤੀ। ਫਿਰ ਕਸ਼ਮੀਰੀ ਬ੍ਰਾਹਮਣਾਂ ਦਾ ਇੱਕ ਜੱਥਾ ਮਦਦ ਲਈ ਅਨੰਦਪੁਰ ਸਾਹਿਬ ਪਹੁੰਚਦਾ ਹੈ।
ਹਾਂ।
ਮੇਰਾ ਸਵਾਲ ਇਹ ਹੈ ਕਿ ਉਹ ਕਿਸੇ ਹਿੰਦੂ ਰਾਜੇ ਕੋਲ ਕਿਉਂ ਨਹੀਂ ਗਏ? ਸਿੱਧਾ ਸਿੱਖ ਗੁਰੂ ਕੋਲ ਹੀ ਕਿਉਂ ਆਏ?
ਇਹ ਸਵਾਲ ਬਹੁਤ ਅਹਿਮ ਹੈ ਤੇ ਇਸ ਦਾ ਜਵਾਬ ਗੁਰੂ ਘਰ ਦੇ ਕਿਰਦਾਰ ਵਿੱਚ ਹੈ।
ਮਤਲਬ?
ਗੁਰੂ ਘਰ ਹਮੇਸ਼ਾ ਮਜ਼ਲੂਮਾਂ ਦੀ ਪਨਾਹਗਾਹ ਰਿਹਾ ਸੀ, ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ। ਹਿੰਦੂ ਰਾਜੇ ਤਾਂ ਉਸ ਸਮੇਂ ਮੁਗਲਾਂ ਦੇ ਅਧੀਨ ਸਨ। ਉਹਨਾਂ ਵਿੱਚ ਔਰੰਗਜ਼ੇਬ ਨਾਲ ਸਿੱਧਾ ਟਕਰਾਅ ਲੈਣ ਦੀ ਹਿੰਮਤ ਨਹੀਂ ਸੀ।
ਸਹੀ ਗੱਲ ਹੈ।
ਉਹਨਾਂ ਨੂੰ ਪਤਾ ਸੀ ਕਿ ਜੇ ਕੋਈ ਸਿਧਾਂਤ ਲਈ ਬਿਨਾਂ ਕਿਸੇ ਡਰ ਦੇ ਖੜਾ ਹੋ ਸਕਦਾ ਹੈ, ਤਾਂ ਉਹ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਹੀ ਹਨ। ਉਹ ਇੱਕ ਰਾਜਸੀ ਆਗੂ ਕੋਲ ਨਹੀਂ, ਇੱਕ ਨੈਤਿਕ ਸ਼ਕਤੀ ਕੋਲ ਆਏ ਸਨ।
ਅਤੇ ਫਿਰ ਉਹ ਉਹ ਦ੍ਰਿਸ਼ ਆਉਂਦਾ ਹੈ ਜਿਸ ਦਾ ਜ਼ਿਕਰ ਲੇਖ ਵਿੱਚ ਬਹੁਤ ਭਾਵੁਕਤਾ ਨਾਲ ਕੀਤਾ ਗਿਆ ਹੈ। ਗੁਰੂ ਸਾਹਿਬ ਡੂੰਘੀ ਚਿੰਤਾ ਵਿੱਚ ਹਨ ਤੇ ਉਹਨਾਂ ਦੇ ਨੌਂ ਸਾਲ ਦੇ ਪੁੱਤਰ ਬਾਲਕ ਗੋਬਿੰਦ ਰਾਏ ਉਹਨਾਂ ਨੂੰ ਪੁੱਛਦੇ ਨੇ, ਜਦੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਕਿਸੇ ਮਹਾਨ ਆਤਮਾ ਦੀ ਕੁਰਬਾਨੀ ਦੀ ਲੋੜ ਹੈ।
ਹੂੰ ਤਾਂ ਬਾਲਕ ਗੋਬਿੰਦ ਰਾਏ ਕਹਿੰਦੇ ਨੇ, ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਪੁਰਖ ਹੋਰ ਕੌਣ ਹੋ ਸਕਦਾ ਹੈ?
ਇਸ ਪਲ ਨੂੰ ਕਿਵੇਂ ਸਮਝਿਆ ਜਾਵੇ?
ਇਹ ਪਲ ਸਿੱਖ ਇਤਿਹਾਸ ਦਾ ਇੱਕ ਨਿਰਣਾਇਕ ਮੋੜ ਹੈ। ਇਹ ਸਿਰਫ ਇੱਕ ਬੱਚੇ ਦੀ ਮਾਸੂਮੀਅਤ ਨਹੀਂ ਸੀ।
ਤਾਂ ਫਿਰ ਕੀ ਸੀ?
ਇਹ ਦਰਸਾਉਂਦਾ ਹੈ ਕਿ ਗੁਰੂ ਘਰ ਦੀ ਸੋਚ ਅਗਲੀ ਪੀੜ੍ਹੀ ਵਿੱਚ ਪੂਰੀ ਤਰ੍ਹਾਂ ਮਤਲਬ ਸਮਾ ਚੁੱਕੀ ਸੀ। ਬਾਲਕ ਗੋਬਿੰਦ ਰਾਏ ਸਿਰਫ ਹੌਸਲਾ ਨਹੀਂ ਦੇ ਰਹੇ ਸਨ, ਉਹ ਜ਼ਿੰਮੇਵਾਰੀ ਨੂੰ ਸਵੀਕਾਰ ਕਰ ਰਹੇ ਸਨ।
ਕਿ ਉਹਨਾਂ ਤੋਂ ਬਾਅਦ ਪੰਥ ਦੀ ਵਾਗਡੋਰ ਸੁਰੱਖਿਅਤ ਹੱਥਾਂ ਵਿੱਚ ਹੋਵੇਗੀ।
ਬਿਲਕੁਲ।
ਇਸ ਤੋਂ ਬਾਅਦ ਗੁਰੂ ਸਾਹਿਬ ਦਿੱਲੀ ਲਈ ਤੁਰ ਪੈਂਦੇ ਹਨ, ਪਰ ਉਹ ਸਿੱਧਾ ਦਿੱਲੀ ਨਹੀਂ ਜਾਂਦੇ।
ਨਹੀਂ।
ਉਹ ਰਸਤੇ ਵਿੱਚ ਪਿੰਡ-ਪਿੰਡ ਰੁਕਦੇ, ਪ੍ਰਚਾਰ ਕਰਦੇ ਹਨ ਤੇ ਫਿਰ ਆਗਰਾ ਵਿੱਚ ਗ੍ਰਿਫਤਾਰ ਹੁੰਦੇ ਹਨ। ਮਤਲਬ ਇਹ ਸਫ਼ਰ ਲੁੱਕ ਕੇ ਨਹੀਂ ਕੀਤਾ ਗਿਆ।
ਬਿਲਕੁਲ ਨਹੀਂ।
ਇਹ ਇੱਕ ਗ੍ਰਿਫਤਾਰੀ ਤੋਂ ਬਚਣ ਦੀ ਕੋਸ਼ਿਸ਼ ਨਹੀਂ ਸੀ, ਇਹ ਸਾਮਰਾਜ ਨੂੰ ਇੱਕ ਨੈਤਿਕ ਚੁਣੌਤੀ ਸੀ।
ਅੱਛਾ, ਇੱਕ ਤਰ੍ਹਾਂ ਦਾ ਨੈਤਿਕ ਵਿਰੋਧ ਪ੍ਰਦਰਸ਼ਨ।
ਹਾਂ, ਉਹ ਲੋਕਾਂ ਨੂੰ ਨਿਡਰ ਰਹਿਣ ਦਾ ਸੰਦੇਸ਼ ਦੇ ਰਹੇ ਸਨ। ਉਹ ਔਰੰਗਜ਼ੇਬ ਨੂੰ ਦੱਸ ਰਹੇ ਸਨ ਕਿ ਤੁਸੀਂ ਸਰੀਰ ਨੂੰ ਕੈਦ ਕਰ ਸਕਦੇ ਹੋ, ਵਿਚਾਰਾਂ ਨੂੰ ਨਹੀਂ।
ਸਹੀ।
ਅਸਲ ਲੜਾਈ ਤਲਵਾਰਾਂ ਦੀ ਨਹੀਂ, ਵਿਚਾਰਧਾਰਾ ਦੀ ਸੀ ਤੇ ਇਸ ਦਾ ਮੈਦਾਨ ਦਿੱਲੀ ਦਾ ਚਾਂਦਨੀ ਚੌਕ ਬਣਨ ਵਾਲਾ ਸੀ।
ਦਿੱਲੀ ਵਿੱਚ ਫੇਰ ਉਹਨਾਂ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ ਜਾਂਦੀਆਂ ਨੇ: ਇਸਲਾਮ ਕਬੂਲ ਕਰੋ, ਕੋਈ ਕਰਾਮਾਤ ਦਿਖਾਓ ਜਾਂ ਮੌਤ।
ਤੇ ਉਹਨਾਂ ਨੇ ਮੌਤ ਨੂੰ ਚੁਣਿਆ।
ਪਰ ਆਪਣੀ ਸ਼ਹਾਦਤ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਸਿੱਖਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਹੀਦ ਹੁੰਦੇ ਵੇਖਣਾ ਪਿਆ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦਿੱਤਾ ਗਿਆ।
ਹਾਂ, ਇਹ ਇੱਕ ਮਨੋਵਿਗਿਆਨਿਕ ਯੁੱਧ ਸੀ।
ਮਨੋਵਿਗਿਆਨਿਕ।
ਔਰੰਗਜ਼ੇਬ ਦਾ ਮਕਸਦ ਗੁਰੂ ਸਾਹਿਬ ਦੇ ਇਰਾਦੇ ਨੂੰ ਤੋੜਨਾ ਸੀ। ਉਹ ਸੋਚਦੇ ਸਨ ਕਿ ਜਦੋਂ ਗੁਰੂ ਸਾਹਿਬ ਆਪਣੇ ਪਿਆਰੇ ਸਿੱਖਾਂ ਨੂੰ ਇਸ ਤਰ੍ਹਾਂ ਤੜਫਦੇ ਦੇਖਣਗੇ ਤਾਂ ਉਹ ਝੁਕ ਜਾਣਗੇ।
ਪਰ ਉਹ ਝੁਕੇ ਨਹੀਂ।
ਉਹ ਬਿਲਕੁਲ ਅਡੋਲ ਰਹੇ। ਉਹਨਾਂ ਨੇ ਦੁਨੀਆ ਨੂੰ ਦਿਖਾਇਆ ਕਿ ਸਿਧਾਂਤ ਸਰੀਰਕ ਦਰਦ ਤੋਂ ਕਿਤੇ ਵੱਡਾ ਹੁੰਦਾ ਹੈ।
ਅਤੇ ਫਿਰ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਚਾਂਦਨੀ ਚੌਕ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ।
ਹੂੰ।
ਲੇਖ ਵਿੱਚ ਜ਼ਿਕਰ ਹੈ ਕਿ ਉਸ ਵੇਲੇ ਦਿੱਲੀ ਵਿੱਚ ਭਿਆਨਕ ਹਨੇਰੀ ਆਈ, ਪਰ ਇਸ ਤੋਂ ਬਾਅਦ ਜੋ ਹੋਇਆ, ਭਾਈ ਲੱਖੀ ਸ਼ਾਹ ਵਣਜਾਰਾ ਤੇ ਭਾਈ ਜੈਤਾ ਜੀ ਨੇ ਜੋ ਕੀਤਾ,
ਉਹ ਵੀ ਕਿਸੇ ਚਮਤਕਾਰ ਤੋਂ ਘੱਟ ਨਹੀਂ।
ਉਹਨਾਂ ਦੀ ਕੀ ਮਹੱਤਤਾ ਹੈ?
ਉਹਨਾਂ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਇਹ ਦਰਸਾਉਂਦਾ ਹੈ ਕਿ ਸ਼ਹਾਦਤ ਨੇ ਲੋਕਾਂ ਵਿੱਚ ਡਰ ਨਹੀਂ, ਸਗੋਂ ਨਿਡਰਤਾ ਪੈਦਾ ਕੀਤੀ।
ਸਹੀ ਗੱਲ ਹੈ।
ਸੋਚੋ, ਮੁਗਲ ਸਾਮਰਾਜ ਦੀ ਰਾਜਧਾਨੀ ਵਿੱਚ ਭਾਈ ਲੱਖੀ ਸ਼ਾਹ ਗੁਰੂ ਸਾਹਿਬ ਦੇ ਧੜ ਨੂੰ ਚੁੱਕ ਕੇ ਲੈ ਜਾਂਦਾ ਹੈ ਤੇ ਆਪਣੇ ਹੀ ਘਰ ਨੂੰ ਅੱਗ ਲਗਾ ਕੇ ਸੰਸਕਾਰ ਕਰਦਾ ਹੈ।
ਜਿੱਥੇ ਅੱਜ ਗੁਰਦੁਆਰਾ Rakab Ganj Sahib ਹੈ।
ਤੇ ਦੂਜੇ ਪਾਸੇ ਭਾਈ ਜੈਤਾ ਜੀ,
ਰੰਗਰੇਟੇ ਗੁਰੂ ਕੇ ਬੇਟੇ।
ਹਾਂ, ਉਹ ਗੁਰੂ ਸਾਹਿਬ ਦਾ ਸੀਸ ਚੁੱਕ ਕੇ ਸੈਂਕੜੋਂ ਮੀਲ ਦਾ ਸਫ਼ਰ ਤੈਅ ਕਰਕੇ ਅਨੰਦਪੁਰ ਸਾਹਿਬ ਪਹੁੰਚਦੇ ਨੇ। ਇਹ ਸਾਬਿਤ ਕਰਦਾ ਹੈ ਕਿ ਗੁਰੂ ਸਾਹਿਬ ਦਾ ਸੰਦੇਸ਼ ਹਰ ਵਰਗ ਦੇ ਦਿਲਾਂ ਵਿੱਚ ਵਸ ਚੁੱਕਾ ਸੀ।
ਤਾਂ ਫਿਰ ਆਖਿਰ ਵਿੱਚ ਇਸ ਸਭ ਨੂੰ ਜੋੜ ਕੇ ਦੇਖੀਏ, ਲੇਖ ਇਸ ਸਿੱਟੇ ਤੇ ਪਹੁੰਚਦਾ ਹੈ ਕਿ ਇਸ ਸ਼ਹਾਦਤ ਨੇ ਤੀਸਰ ਪੰਥ ਯਾਨੀ Khalsa Panth ਦੀ ਨੀਂਹ ਰੱਖੀ।
ਅਤੇ ਔਰੰਗਜ਼ੇਬ ਦੇ ਜ਼ਾਲਿਮ ਰਾਜ ਦੀਆਂ ਜੜ੍ਹਾਂ ਪੁੱਟ ਦਿੱਤੀਆਂ।
ਇੱਕ ਸ਼ਹਾਦਤ ਨੇ ਇੱਕ ਸਾਮਰਾਜ ਦੀਆਂ ਜੜ੍ਹਾਂ ਕਿਵੇਂ ਪੁੱਟ ਦਿੱਤੀਆਂ?
ਇਹ ਇੱਕ ਨੈਤਿਕ ਜਿੱਤ ਸੀ ਜਿਸ ਨੇ ਸਿਆਸੀ ਹਕੀਕਤ ਨੂੰ ਬਦਲ ਦਿੱਤਾ। ਇਸ ਨੇ ਲੋਕਾਂ ਦੇ ਮਨਾਂ ਵਿੱਚੋਂ ਮੌਤ ਦਾ ਡਰ ਕੱਢ ਦਿੱਤਾ।
ਤੇ ਇਸ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਖਾਲਸਾ ਸਾਜਣ ਲਈ ਪ੍ਰੇਰਿਤ ਕੀਤਾ।
ਬਿਲਕੁਲ, ਇੱਕ ਅਜਿਹਾ ਪੰਥ ਜੋ ਮਜ਼ਲੂਮਾਂ ਦੀ ਰੱਖਿਆ ਲਈ ਹਥਿਆਰ ਚੁੱਕਣ ਲਈ ਤਿਆਰ ਸੀ। ਔਰੰਗਜ਼ੇਬ ਨੇ ਸਰੀਰ ਨੂੰ ਖਤਮ ਕੀਤਾ, ਪਰ ਉਸਨੇ ਅਣਜਾਣੇ ਵਿੱਚ ਇੱਕ ਅਜਿਹੀ ਵਿਚਾਰਧਾਰਾ ਨੂੰ ਜਨਮ ਦੇ ਦਿੱਤਾ ਜੋ ਉਸ ਦੇ ਸਾਮਰਾਜ ਦੇ ਪਤਨ ਦਾ ਕਾਰਨ ਬਣੀ।
ਜਿਵੇਂ ਲੇਖ ਦੀ ਆਖਰੀ ਤੁਕ ਕਹਿੰਦੀ ਹੈ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ।
ਅਜਿਹਾ ਕੰਮ ਜੋ ਤੇਗ ਬਹਾਦਰ ਨੇ ਕੀਤਾ, ਉਹ ਹੋਰ ਕਿਸੇ ਨੇ ਨਹੀਂ ਕੀਤਾ, ਕਿਉਂਕਿ ਇਹ ਕੁਰਬਾਨੀ ਆਪਣੇ ਧਰਮ ਲਈ ਨਹੀਂ,
ਸਗੋਂ ਦੂਜਿਆਂ ਦੇ ਧਰਮ ਦੇ ਅਧਿਕਾਰ ਲਈ ਸੀ।
ਇਹੀ ਇਸ ਨੂੰ ਲਾਸਾਨੀ ਬਣਾਉਂਦਾ ਹੈ।
ਇਹ ਸੱਚਮੁੱਚ ਇੱਕ ਬਹੁਤ ਹੀ ਗਹਿਰੀ ਗੱਲ ਹੈ। ਤੁਸੀਂ ਪੂਰੀ ਤਸਵੀਰ ਨੂੰ ਬਹੁਤ ਵਧੀਆ ਢੰਗ ਨਾਲ ਸਾਫ਼ ਕੀਤਾ ਹੈ।
ਬਿਲਕੁਲ। ਅਤੇ ਜਾਂਦੇ ਜਾਂਦੇ ਸਰੋਤਿਆਂ ਲਈ ਇੱਕ ਵਿਚਾਰ ਛੱਡਦੇ ਹਾਂ।
ਹਾਂਜੀ, ਜ਼ਰੂਰ।
ਇਹ ਸਾਰੀ ਕਹਾਣੀ ਦੂਜੇ ਦੇ ਵਿਸ਼ਵਾਸ ਦੇ ਅਧਿਕਾਰ ਲਈ ਖੜੇ ਹੋਣ ਬਾਰੇ ਹੈ। ਅੱਜ ਦੇ ਸੰਸਾਰ ਵਿੱਚ ਜਿੱਥੇ ਅਸੀਂ ਧਰਮ, ਵਿਚਾਰਧਾਰਾ ਤੇ ਪਛਾਣ ਦੇ ਨਾਂ ਤੇ ਇੰਨੇ ਵੰਡੇ ਹੋਏ ਹਾਂ, ਕਿਸੇ ਹੋਰ ਦੇ ਵਿਸ਼ਵਾਸ ਤੇ ਅਧਿਕਾਰ ਲਈ ਖੜੇ ਹੋਣ ਦਾ ਕੀ ਅਰਥ ਹੈ, ਖਾਸ ਕਰਕੇ ਜਦੋਂ ਅਸੀਂ ਉਸ ਵਿਸ਼ਵਾਸ ਨਾਲ ਸਹਿਮਤ ਨਾ ਹੋਈਏ?
ਹੂੰ ਇਹ ਬਹੁਤ ਵੱਡਾ ਸਵਾਲ ਹੈ।
ਗੁਰੂ ਸਾਹਿਬ ਦਾ ਕਾਰਜ ਸਿਰਫ ਇੱਕ ਸਮੂਹ ਦੀ ਰੱਖਿਆ ਨਹੀਂ ਸੀ, ਇਹ ਸਾਰਿਆਂ ਲਈ ਮਨੁੱਖੀ ਸਨਮਾਨ ਅਤੇ ਜ਼ਮੀਰ ਦੀ ਆਜ਼ਾਦੀ ਦੇ ਵਿਚਾਰ ਦੀ ਰੱਖਿਆ ਸੀ। ਇਹ ਸਵਾਲ ਸੋਲਾਂ ਸੌ ਪਚੱਤਰ ਵਿੱਚ ਜਿੰਨਾ ਮਹੱਤਵਪੂਰਨ ਸੀ, ਸ਼ਾਇਦ ਅੱਜ ਉਸ ਤੋਂ ਵੀ ਵੱਧ ਮਹੱਤਵਪੂਰਨ ਹੈ। ਰੱਬ ਰਾਖਾ।